ਡਾਕਟਰ ਮਨਜੀਤ ਸਿੰਘ, ਗੁਰਦਾਸਪੁਰ ਮੈਡੀਸਿਟੀ, ਬਟਾਲਾ ਰੋਡ ਤੋਂ। ਮੈਂ ਆਪਣੇ ਇਲਾਕਾ ਵਾ- ਨਿਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਵਿਸਾਖੀ ਦੀ ਵਧਾਈ ਦਿੰਦਾ ਹਾਂ। ਮੈਂ ਸ਼ੁਭਕਾਮਨਾ ਕਰਦਾ ਕਿ ਇਹਨਾਂ ਦੀ ਸਿਹਤ ਜਿਹੜੀ ਆ ਪੂਰਾ ਸਾਲ ਵਧੀਆ ਰਹੇ ਔਰ ਇਹਨਾਂ ਨੂੰ ਖੁਸ਼ੀਆਂ ਪ੍ਰਾਪਤ ਹੋਣ।
ਡਾਕਟਰ ਸਾਹਿਬ, ਅ, ਦੱਸ ਦਿਓ ਕਿ ਕਿਹੜੀਆਂ-ਕਿਹੜੀਆਂ ਸਰਜਰੀਆਂ ਗੁਰਦਾਸਪੁਰ ਮੈਡੀਸਿਟੀ ਹਸਪੀਟਲ ਵਿਖੇ ਹੁੰਦੀਆਂ ਨੇ?
ਗੁਰਦਾਸਪੁਰ ਮੈਡੀਸਿਟੀ ਦੇ ਵਿੱਚ ਜਿਹੜੀਆਂ ਅਸੀਂ ਹਰ ਤਰ੍ਹਾਂ ਦੀ ਸਰਜਰੀ ਵੈਸੇ ਤੇ ਕਰਦੇ ਹਾਂ, ਪਰ ਜਿਹੜੀਆਂ ਇਸ ਇਲਾਕੇ ਦੇ ਵਿੱਚ ਅਸੀਂ ਨਵੀਂ ਸਰਜਰੀ ਸ਼ੁਰੂ ਕੀਤੀਆਂ, ਜਿਵੇਂ ਕਿ ਅਸੀਂ ਪਿੱਛੇ ਜਿਹੇ ਕੈਂਸਰ ਟੰਗ ਦਾ ਕੀਤਾ ਸੀਗਾ ਜਾਂ ਬੱਚੇਦਾਨੀ ਦੀ ਕੈਂਸਰ, ਬ੍ਰੈਸਟ ਦੀ ਕੈਂਸਰ, ਇਹ ਜਿਹੜੇ ਕੈਂਸਰ ਦੇ ਆਪਰੇਸ਼ਨ ਸੀਗੇ, ਵੱਡੀਆਂ ਸਰਜਰੀਆਂ ਸੀਗੀ ਜਿਨ੍ਹਾਂ ਨੂੰ ਸੱਤ ਸੱਤ ਅੱਠ ਅੱਠ ਘੰਟੇ ਦੀ ਸਰਜਰੀ ਹੁੰਦੀ ਹੈ, ਉਹ ਗੁਰਦਾਸਪੁਰ ਦੇ ਵਿੱਚ ਪਹਿਲਾਂ ਨਹੀਂ ਸੀ, ਉਹ ਹੁਣ ਸੰਭਵ ਹੈ। ਮੇਰੇ ਕੋਲ ਜਿਹੜੇ ਕੈ- ਕੈਂਸਰ ਦੇ ਡਾਕਟਰ ਆਉਂਦੇ ਆ, ਉਹ ਆਲ ਇੰਡੀਆ ਇੰਸਟੀਚਿਊਟ ਏਮਸ ਤੋਂ ਪਾਸ ਆਊਟ ਨੇ ਐਂਡ ਬਹੁਤ ਵਧੀਆ ਰਿਜ਼ਲਟ ਆ ਰਹੇ ਸਾਨੂੰ।
ਡਾਕਟਰ ਸਾਹਿਬ, ਇਹ ਜਿਹੜੇ ਤੁਸੀਂ ਹੁਣ ਕੈਂਸਰ ਦੀਆਂ ਸਰਜਰੀਆਂ ਸ਼ੁਰੂ ਕੀਤੀਆਂ, ਇਹਨਾਂ ਨਾਲ ਆਮ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਵੇਗਾ, ਜਿਵੇਂ ਪਹਿਲਾਂ ਬਾਹਰ ਜਾਣਾ ਪੈਂਦਾ ਸੀ?
ਵੇਖੋ, ਕੈਂਸਰ ਦੇ ਪੇਸ਼ੈਂਟ ਨੂੰ ਆਮ ਕਰਕੇ ਇਸ ਚੀਜ਼ ਤੋਂ ਜ਼ਿਆਦਾ ਦਿੱਕਤ ਹੁੰਦੀ ਹੈ ਕਿ ਉਹਨੂੰ ਇੱਕ ਛੱਤ ਦੇ ਥੱਲੇ ਡਾਇਗਨੋਸ ਨਹੀਂ ਬਣਦਾ, ਕਿ ਉਹਦੀ ਸਟੇਜਿੰਗ ਕਰਨੀ ਪੈਂਦੀ ਹੈ ਕਿ ਪਹਿਲਾਂ ਕਿਹੜੀ ਸਟੇਜ ਦੀ ਕੈਂਸਰ ਹੈ। ਉਹ ਜਿਹੜੇ ਦਾ ਸਾਰੇ ਦਾ ਸਾਰਾ ਉੱਥੇ ਆਉਂਦਾ ਹੈ ਮੇਰੇ ਕੋਲ, ਉਹ ਸਾਰੀ ਮੇਰੀ ਜ਼ਿੰਮੇਵਾਰੀ ਹੈ ਕਿ ਉਹਨੂੰ ਕਿੱਦਾਂ ਉਹਦੀ ਬਾਇਓਪਸੀ ਲੈਣੀ ਆ ਜਾਂ ਉਹਦੀ ਇਨਵੈਸਟੀਗੇਸ਼ਨ ਕਿਹੜੀ ਕਰਾਣੀ ਆ, ਉਹ ਬਣਾ ਕੇ ਤੇ ਅਸੀਂ ਇੱਕੋ ਛੱਤ ਦੇ ਥੱਲੇ ਉਹਨੂੰ ਬੜਾ ਸੌਖਾ ਰਹਿੰਦਾ ਹੈ। ਜਿਹੜਾ ਇਹ ਕੰਮ ਸਾਰੇ ਦੇ ਸਾਰੇ ਪਹਿਲਾਂ ਅੰਮ੍ਰਿਤਸਰ, ਜਲੰਧਰ ਜਾਂ ਇਸ ਤੋਂ ਅਗਾਂਹ ਲੁਧਿਆਣੇ ਵਗੈਰਾ ਵੀ ਲੋਕਾਂ ਨੂੰ ਜਾਣਾ ਪੈਂਦਾ ਸੀ, ਪਰ ਅਸੀਂ ਇਹ ਇੱਥੇ ਸੰਭਵ ਕਰ ਪਾਇਆ।
ਡਾਕਟਰ ਸਾਹਿਬ, ਜਿਹੜੀਆਂ ਸਰਜਰੀਆਂ ਇੱਥੇ ਹੋ ਰਹੀਆਂ ਨੇ, ਅਹ, ਕਿਉਂਕਿ ਆਮ ਲੋਕਾਂ ਨੂੰ ਕਈ ਵਾਰੀ ਇਹ ਵੀ ਲੱਗਦਾ ਵਾ ਕਿ ਸ਼ਾਇਦ ਜ਼ਿਆਦਾ ਮਹਿੰਗਾ ਨਾ ਹੋਵੇ, ਬਜਟ ਵਿੱਚ ਹੀ ਹੁੰਦਾ ਵਾ ਆਮ ਲੋਕਾਂ ਦੇ?
ਜਿਹੜੀ ਕੈਂਸਰ ਸਰਜਰੀ ਹੈ, ਮੈਂ ਇੱਥੇ ਗੱਲ ਜ਼ਰੂਰ ਕਹਿਣੀ ਚਾਹਾਂਗਾ, ਜਦੋਂ ਇਹ ਅੰਮ੍ਰਿਤਸਰ ਨਾਲੋਂ ਤਕਰੀਬਨ ਸਾਡਾ ਪੰਜਾਹ ਪਰਸੈਂਟ ਰੇਟ ਹੀ ਆ। ਅਸੀਂ ਇੱਥੇ ਕੋਈ ਬਹੁਤ ਪ੍ਰੋਫਿਟ ਨਹੀਂ, ਅਸੀਂ ਕਾਸਟ ਹੀ ਚਾਰਜ ਕਰਦੇ ਆ। ਸੋ ਜਿਹਨੂੰ ਕਿਸੇ ਨੂੰ ਲੋੜ ਹੋਏ, ਉਹ ਜ਼ਰੂਰ ਇੱਥੇ ਮਿਲ ਸਕਦਾ ਔਰ ਆਪਣਾ ਬਿਹਤਰ ਇਲਾਜ ਕਰ ਸਕਦਾ।
ਇੱਕ ਡਾਕਟਰ ਸਾਹਿਬ, ਗੈਸਟ੍ਰੋ ਦੀ ਕਾਫੀ ਸਮੱਸਿਆ ਆ ਰਹੀ ਹੈ ਕਿ ਜਿਹੜੇ ਪੇਟ ਦੀਆਂ ਕਾਫੀ ਬਿਮਾਰੀਆਂ ਨੇ ਲੋਕਾਂ ਨੂੰ ਹੋ ਰਹੀਆਂ ਨੇ, ਸੋ ਉਹਦੇ ਲਈ ਇੱਥੇ ਕੋਈ ਡਾਕਟਰ ਅਵੇਲੇਬਲ ਹੈਗੇ ਨੇ?
ਮੈਡੀਸਿਟੀ ਦੇ ਵਿੱਚ ਸਾਡੇ ਰੋਜ਼ ਪੰਜ ਟੂ ਸੱਤ ਜਿਹੜੀ ਆ ਡੀਐਮ ਗੈਸਟ੍ਰੋ ਬੈਠਦੇ ਨੇ, ਉਹ ਗੈਸਟ੍ਰੋ ਦੀ ਕੰਪਲੀਟ ਓਪੀਡੀ ਕਰਦੇ ਨੇ ਔਰ ਪੇਟ ਨਾਲ ਰਿਲੇਟਡ, ਲਿਵਰ ਨਾਲ ਰਿਲੇਟਡ, ਸ਼ਰਾਬ ਨਾਲ ਹੋਰ ਜਾਂ ਜਿਵੇਂ ਕਿਸੇ ਨੂੰ ਖਾਣਾ ਨਹੀਂ ਪਚਦਾ, ਗੈਸ ਰਹਿੰਦੀ ਹੈ ਜਾਂ ਬਾਰ-ਬਾਰ ਟੱਟੀਆਂ ਲੱਗੀਆਂ ਰਹਿੰਦੀਆਂ, ਉਸ ਚੀਜ਼ ਨੂੰ ਧਿਆਨ 'ਚ ਦੇਖਦੇ ਹੋਏ ਉਹ ਡਾਕਟਰ ਸਾਹਿਬ ਆਪਣਾ ਇਲਾਜ ਕਰਦੇ ਨੇ। ਡੀ ਉਹ ਡੀਐਮ ਗੈਸਟ੍ਰੋ ਨੇ ਡਾਕਟਰ ਸਮਰਾ ਜੀ।
ਡਾਕਟਰ ਸਾਹਿਬ, ਕੋਈ ਮੈਸੇਜ ਦੇਣਾ ਚਾਹੋਗੇ ਲਾਸਟ ਵਿੱਚ ਸ਼ਹਿਰ ਵਾਸੀਆਂ ਨੂੰ?
ਮੈਂ ਇਹ ਵਿਸਾਖੀ ਦੇ ਮੌਕੇ ਦੇ ਉੱਤੇ ਇਹ ਕਹਾਂਗਾ ਕਿ ਅਸੀਂ ਇੱਕ ਹਫ਼ਤੇ ਲਈ ਤਕਰੀਬਨ ਡੀਐਮ ਗੈਸਟ੍ਰੋ ਦੀ ਓਪੀਡੀ ਬਿਲਕੁਲ ਫ੍ਰੀ ਕਰਤੀ ਹੈ। ਸੋ ਜਿਹਨੂੰ ਕਿਸੇ ਨੂੰ ਲੋੜ ਹੋਏ, ਡਾਕਟਰ ਸਾਹਿਬ ਨੂੰ ਆ ਕੇ ਮਿਲ ਸਕਦੇ ਆ। ਓਪੀਡੀ ਫੀਸ ਜ਼ੀਰੋ ਰਹੇਗੀ।